ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ 46। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਨਜੀਤ ਇੱਕ ਦਿਨ ਪਹਿਲਾਂ ਹੀ ਆ ਗਈ। ਖੁਸ਼ੀ ਤੇ ਰਾਜਵੰਤ ਨੇ ਕਾਲਜ ਤੋਂ ਬਾਅਦ, ਬਲਵਿੰਦਰ, ਗੁਰੀ ਤੇ ਜਗਦੀਪ ਨੇ ਡਿਊਟੀ ਤੋਂ ਬਾਅਦ ਆਉਣਾ ਸੀ। ਸਾਰੇ ਜਾਣੇ ਸ਼ਾਮ ਨੂੰ 6 ਵਜੇ ਤੱਕ ਨਰਿੰਦਰ ਦੇ ਵਿਆਹ ਵਿੱਚ ਪਹੁੰਚ ਗਏ। ਸਭ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ। ਅਗਲੇ ਦਿਨ ਹਲਦੀ ਤੇ ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਸੀ। ਨਰਿੰਦਰ ਦੇ ਨਾਨਕੇ ਤਾਂ 2 ਦਿਨਾਂ ਦੇ ਪਹਿਲਾਂ ਹੀ ਵਿਆਹ ਦੇ ਕੰਮਕਾਜ ਕਰਾਉਣ ਲੱਗੇ ਹੋਏ ਸੀ। ਬਟਣੇ ਤੋਂ ਪਹਿਲਾਂ ਬਲਵਿੰਦਰ ਦੇ ਚਾਚਾ ਜੀ ਦਾ ਪਰਿਵਾਰ ਵੀ ਆ ਗਿਆ। ਸ਼ਿੰਦਰ ਨੇ ਆਪਣੇ ਵੀਰ ਬਲਦੇਵ ਤੇ ਉਹਦੇ ਪਰਿਵਾਰ ਨੂੰ ਨਾਲ ਖੜ੍ਹਾ ਕੇ ਸ਼ਗਨ ਵਿਹਾਰ ਨਾਲ ਨਾਨਕਿਆਂ ਨੂੰ ਅੰਦਰ ਲੈ ਕੇ ਆਈ। ਨਰਿੰਦਰ ਨੂੰ ਵਟਣਾ ਲਾਇਆ ਗਿਆ ਤੇ ਗੁਰੀ ਨੇ ਤਾਂ ਜ਼ਿਆਦਾ ਭੱਜ ਦੌੜ ਨਹੀਂ ਕੀਤੀ, ਪਰ ਖੁਸ਼ੀ ਤੇ ਜਗਦੀਪ ਤੇ ਰਾਜਵੰਤ ਹਰਿੰਦਰ ਤੇ ਕਿਰਨ ਨਾਲ ਵਿਆਹ ਦੇ ਸਾਰੇ ਕੰਮ ਕਰਵਾ ਰਹੇ ਸੀ। ਮਨਜੀਤ, ਬਲਦੇਵ ਤੇ ਸ਼ਿੰਦਰ, ਜਗਤਾਰ ਚਾਰੇ ਬਹੁਤ ਖੁਸ਼ ਸਨ ਕਿ ਰਾਜਵੰਤ ਤੇ ਜਗਦੀਪ ਬਹੁਤ ਵਧੀਆ ਨੇ। ਉਹਨਾਂ ਵਿੱਚ ਜਵਾਈਆਂ ਵਾਲੀ ਕੋਈ ਆਕੜ ਨਹੀਂ ਸੀ। ਚਾਰੇ ਪਾਸੇ ਮਾਹੌਲ ਬਹੁਤ ਖੁਸ਼ੀਆਂ ਭਰਿਆ ਹੋਇਆ ਸੀ। ਖੁਸ਼ੀ ਤੇ ਗੁਰੀ ਨੇ ਰਾਤ ਨੂੰ ਜਾਗੋ ਦੀ ਸਾਰੀ ਤਿਆਰੀ ਕਰ ਲਈ। ਸ਼ਿੰਦਰ ਤੇ ਜਗਤਾਰ ਨੇ ਬਹੁਤ ਚਾਅ ਨਾਲ ਮਨਜੀਤ ਨੂੰ ਜਾਗੋ ਚੁਕਾਈ। ਮਨਜੀਤ ਨੇ ਇਸ ਵਾਰ ਹੌਲੀ-ਹੌਲੀ ਗੇੜਾ ਦਿੱਤਾ, ਪਰ ਖੁਸ਼ੀ ਨੇ ਆਪਣੀਆਂ ਚਾਚੀਆਂ ਨਾਲ ਰਲ ਕੇ ਜਾਗੋ 'ਤੇ ਗਿੱਧੇ ਵਿੱਚ ਧਮਾਲਾਂ ਪਾ ਦਿੱਤੀਆਂ। ਕਿਰਨ ਨੇ ਦਾਦਕਿਆਂ ਵੱਲੋਂ ਨਾਨਕਿਆਂ ਨੂੰ ਖੂਬ ਸਿੱਠਣੀਆਂ ਦਿੱਤੀਆਂ। ਹਰਿੰਦਰ ਨੇ ਬਾਅਦ ਵਿੱਚ ਡੀਜੇ ਚਾਲੂ ਕਰਵਾ ਦਿੱਤਾ। ਸਾਰੇ ਜਾਣੇ ਡੀਜੇ 'ਤੇ ਨੱਚਣ ਲੱਗੇ। ਰਾਤ 11 ਵਜੇ ਤੱਕ ਡੀਜੇ ਬੰਦ ਕਰ ਦਿੱਤਾ ਤੇ ਸਾਰੇ ਜਾਣੇ ਸੌਣ ਲਈ ਆਪੋ ਆਪਣੀ ਜਗ੍ਹਾ ਲੱਭਣ ਲੱਗੇ। ਅਗਲੇ ਦਿਨ ਸਵੇਰੇ ਮਨਜੀਤ ਹੋਣਾਂ ਨੇ ਉੱਠ ਕੇ ਪਹਿਲਾਂ ਨਰਿੰਦਰ ਨੂੰ ਜਗਾਇਆ ਤੇ ਨਹਾਈ ਧੋਈ ਕਰਵਾਈ। ਬਲਦੇਵ ਤੇ ਮਨਜੀਤ ਨੇ ਸਾਰੇ ਸ਼ਗਨ ਵਿਹਾਰ ਕੀਤੇ ਤੇ ਨਰਿੰਦਰ ਤਿਆਰ ਹੋਣ ਲੱਗ ਗਿਆ। ਉਦੋਂ ਤੱਕ ਖੁਸ਼ੀ ਤੇ ਗੁਰੀ ਵੀ ਤਿਆਰ ਹੋ ਗਈਆਂ।
ਨਰਿੰਦਰ ਨੂੰ ਕੁਰਸੀ 'ਤੇ ਬਿਠਾ ਕੇ ਗੁਰੀ ਹੋਣਾਂ ਨੇ ਰਲ ਕੇ ਸਿਹਰਾ ਬੰਧਾਈ ਦੀ ਰਸਮ ਕੀਤੀ। ਫਿਰ ਸ਼ਿੰਦਰ ਨੇ ਨਰਿੰਦਰ ਦਾ ਮੂੰਹ ਮਿੱਠਾ ਕਰਵਾ ਕੇ ਸਲਾਮੀ ਦੀ ਰਸਮ ਸ਼ੁਰੂ ਕੀਤੀ। ਸ਼ਿੰਦਰ ਦੇ ਸ਼ਗਨ ਪਾਉਣ ਤੋਂ ਬਾਅਦ ਨਾਨਕਿਆਂ ਦਾਦਕਿਆਂ ਨੇ ਨਰਿੰਦਰ ਨੂੰ ਸ਼ਗਨ ਪਾਇਆ। 9 ਵਜੇ ਤੱਕ ਬਰਾਤ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਈ। 10 ਵਜੇ ਤੱਕ ਬਰਾਤ ਪੈਲਸ ਪਹੁੰਚ ਗਈ। ਬਰਾਤ ਦਾ ਸਵਾਗਤ ਕਰਨ ਤੋਂ ਬਾਅਦ ਮਿਲਣੀ ਦੀ ਰਸਮ ਕੀਤੀ ਗਈ। ਚਾਹ ਪਾਣੀ ਪੀਣ ਤੋਂ ਬਾਅਦ ਦੋਵੇਂ ਪਰਿਵਾਰ ਆਨੰਦ ਕਾਰਜ ਲਈ ਨਰਿੰਦਰ ਦੇ ਸਹੁਰੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਚਲੇ ਗਏ। 12 ਵਜੇ ਤੱਕ ਆਨੰਦ ਕਾਰਜ ਦੀ ਰਸਮ ਦੀ ਸਮਾਪਤੀ ਹੋ ਗਈ। ਫਿਰ ਉਸ ਤੋਂ ਬਾਅਦ ਸੁਭਾਗ ਜੋੜੀ ਬੈਂਡ ਵਾਜੇ ਨਾਲ ਪੈਲਸ ਵਿੱਚ ਦਾਖਲ ਹੋਈ। ਨਰਿੰਦਰ ਤੇ ਮਨਦੀਪ ਦੀ ਜੋੜੀ ਬਹੁਤ ਸੋਹਣੀ ਲੱਗਦੀ ਸੀ। ਦੋਵਾਂ ਨੂੰ ਬਾਰਨਿਆਂ ਦੀ ਰਸਮ ਲਈ ਸਟੇਜ 'ਤੇ ਲਿਜਾਇਆ ਗਿਆ। ਦੋਵਾਂ ਪਰਿਵਾਰਾਂ ਦੇ ਸ਼ਗਨ ਕਰਨ ਤੋਂ ਬਾਅਦ ਸਾਰੇ ਰਿਸ਼ਤੇਦਾਰ ਤੇ ਦੋਸਤ ਮਿੱਤਰ ਬਾਰਨੇ ਕਰਨ ਲੱਗੇ। ਨਾਲ ਇੱਕ ਪਾਸੇ ਰੋਟੀ ਲੱਗੀ ਹੋਈ ਸੀ। ਨਰਿੰਦਰ ਦੇ ਦੋਸਤ ਤੇ ਹੋਰ ਸਾਰੇ ਮੁੰਡੇ ਸਟੇਜ ਦੇ ਸਾਹਮਣੇ ਨੱਚਣ ਲੱਗੇ ਹੋਏ ਸੀ। ਫਿਰ ਸਭ ਨੇ ਰੋਟੀ ਖਾਧੀ ਤੇ 4 ਵਜੇ ਤੱਕ ਮਨਦੀਪ ਦੀ ਵਿਦਾਈ ਕੀਤੀ ਗਈ। ਸ਼ਿੰਦਰ ਤੇ ਮਨਜੀਤ ਅੱਧਾ ਘੰਟਾ ਪਹਿਲਾਂ ਹੀ ਘਰ ਆ ਗਈਆਂ। ਉਹਨਾਂ ਆ ਕੇ ਨਵੀਂ ਵਹੁਟੀ ਦੇ ਸਵਾਗਤ ਦੀ ਤਿਆਰੀ ਕਰ ਲਈ। 5 ਵਜੇ ਸਾਰੀ ਬਰਾਤ ਘਰ ਆ ਗਈ। ਖੁਸ਼ੀ ਤੇ ਗੁਰੀ ਹੋਣੀਂ ਪਹਿਲਾਂ ਹੀ ਗੱਡੀ ਵਿੱਚੋਂ ਨਿਕਲ ਕੇ ਗੇਟ ਰੋਕ ਕੇ ਖੜ੍ਹ ਗਈਆਂ। ਕਿਰਨ ਨੇ ਨਵੀਂ ਵਹੁਟੀ ਮਨਦੀਪ ਨੂੰ ਕਾਰ ਵਿੱਚੋਂ ਸ਼ਗਨ ਦੇ ਕੇ ਉਤਾਰਿਆ। ਨਰਿੰਦਰ ਨੇ ਆਪਣੀ ਭੈਣਾਂ ਨੂੰ ਸ਼ਗਨ ਦਿੱਤਾ। ਮਨਦੀਪ ਨੇ ਨਰਿੰਦਰ ਨਾਲ ਸ਼ਗਨਾਂ ਨਾਲ ਆਪਣੇ ਸਹੁਰੇ ਘਰ ਦੇ ਅੰਦਰ ਪ੍ਰਵੇਸ਼ ਕੀਤਾ। ਸ਼ਿੰਦਰ ਨੇ ਸੁਭਾਗ ਜੋੜੀ ਤੋਂ ਪਾਣੀ ਵਾਰ ਕੇ ਪੀਤਾ। ਜੋੜੀ ਨੂੰ ਕਮਰੇ ਵਿੱਚ ਬਿਠਾ ਕੇ ਹੋਰ ਸਾਰੇ ਸ਼ਗਨ ਵਿਹਾਰ ਕੀਤੇ ਗਏ। ਮਨਜੀਤ ਤੇ ਸ਼ਿੰਦਰ ਖੁਸ਼ੀ-ਖੁਸ਼ੀ ਸਾਰੇ ਲਾਗੀਆਂ ਨੂੰ ਵਧਾਈਆਂ ਦੇਣ ਲੱਗੀਆਂ ਹੋਈਆਂ ਸੀ। ਸ਼ਿੰਦਰ ਤੇ ਜਗਤਾਰ ਬਾਅਦ 'ਚ ਰਿਸ਼ਤੇਦਾਰਾਂ ਦੀ ਵਿਦਾਈ ਵਿੱਚ ਬਿਜ਼ੀ ਸੀ। ਕਈ ਰਿਸ਼ਤੇਦਾਰ ਵਾਪਸ ਚਲੇ ਗਏ ਸੀ। ਕਿਰਨ ਤੇ ਖੁਸ਼ੀ ਨਵੀਂ ਵਹੁਟੀ ਨੂੰ ਚਾਹ-ਪਾਣੀ ਪਿਲਾਉਣ ਵਿੱਚ ਵਿਅਸਤ ਸੀ। ਮਨਦੀਪ ਨੂੰ ਵਧੀਆ ਲੱਗਦਾ ਸੀ ਕਿ ਖੁਸ਼ਪ੍ਰੀਤ ਬਹੁਤ ਖੁਸ਼ ਆ।
ਸਭ ਕੰਮ-ਕਾਜ ਕਰਦੀ ਭੱਜੀ ਫਿਰਦੀ। ਇੱਕ ਗੱਲ ਹੀ ਮਨਦੀਪ ਨੂੰ ਸਮਝ ਨਹੀਂ ਆਉਂਦੀ ਸੀ ਕਿ ਖੁਸ਼ਪ੍ਰੀਤ ਉਹਨੂੰ ਭਾਬੀ ਕਿਉਂ ਕਹਿੰਦੀ ਆ, ਮੇਰਾ ਨਾਮ ਕਿਉਂ ਨੀ ਲੈਂਦੀ? ਅਸੀਂ ਦੋਵੇਂ ਤਾਂ ਸਹੇਲੀਆਂ। ਮਨਦੀਪ ਬੈਠੀ ਸੋਚਦੀ ਸੀ ਕਿ ਗੁਰੀ ਆ ਕੇ ਉਹਦੇ ਨਾਲ ਗੱਲਾਂ-ਬਾਤਾਂ ਕਰਨ ਲੱਗੀ। ਗੁਰੀ: ਭਾਬੀ ਜੀ, ਕਿਵੇਂ ਲੱਗਿਆ ਥੋਨੂੰ ਆਪਣਾ ਸਹੁਰਾ ਪਰਿਵਾਰ? ਮਨਦੀਪ: ਬਹੁਤ ਵਧੀਆ ਭੈਣੇ, ਸਾਰੇ ਬਹੁਤ ਵਧੀਆ ਨੇ। ਗੁਰੀ: ਭਾਬੀ, ਦੇਖਣਾ ਥੋਡਾ ਬਹੁਤ ਛੇਤੀ ਦਿਲ ਲੱਗ ਜਾਣਾ ਆਪਣੇ ਸਹੁਰੇ ਘਰ। ਕਿਰਨ ਭਾਬੀ ਦਾ ਸੁਭਾਅ ਵੀ ਬਹੁਤ ਵਧੀਆ ਹੈ। ਐਵੇਂ ਹੀ ਗੱਲਾਂ ਕਰਦੇ-ਕਰਦੇ ਗੁਰੀ ਉੱਠ ਕੇ ਚਲੀ ਗਈ। ਜਨਵਰੀ ਦਾ ਮਹੀਨਾ ਸੀ, ਹਨੇਰਾ ਵੀ ਜਲਦੀ ਹੋ ਗਿਆ ਤੇ ਰਾਤ ਦੀ ਰੋਟੀ ਦੀ ਤਿਆਰੀ ਹੋਣ ਲੱਗੀ। ਸਾਰੇ ਰੋਟੀ ਖਾ ਕੇ ਨੱਚ-ਟੱਪ ਕੇ ਸੌਣ ਚਲੇ ਗਏ। ਅਗਲੇ ਦਿਨ ਮਨਦੀਪ ਨੇ ਆਪਣੇ ਪੇਕੇ ਫੇਰਾ ਪਾਉਣ ਜਾਣਾ ਸੀ। ਸਵੇਰੇ ਸ਼ਿੰਦਰ ਹੋਣੀਂ ਮਨਦੀਪ ਨਾਲ ਜਾਣ ਦੀਆਂ ਤਿਆਰੀਆਂ ਕਰਨ ਲੱਗੇ, ਕਿਉਂਕਿ ਮਿਲਣੀ ਦੀ ਰਸਮ ਕਰਨ ਦੀਪੀ ਦੇ ਪੇਕੇ ਪਰਿਵਾਰ ਵੱਲੋਂ ਅੱਜ ਸਭ ਨੂੰ ਬੁਲਾਇਆ ਗਿਆ ਸੀ। ਸ਼ਿੰਦਰ ਤੇ ਜਗਤਾਰ ਦੇ ਸਾਰੇ ਨੇੜੇ ਦੇ ਰਿਸ਼ਤੇਦਾਰ ਤੇ ਪਰਿਵਾਰ ਵਾਲੇ ਮਨਦੀਪ ਦੇ ਪੇਕੇ ਪਿੰਡ ਫੇਰਾ ਪਾਉਣ ਚਲੇ ਗਏ। ਮਗਰੋਂ ਜਗਦੀਪ ਤੇ ਗੁਰੀ ਆਪੋ-ਆਪਣੀ ਡਿਊਟੀ 'ਤੇ ਚਲੇ ਗਏ ਤੇ ਥੋੜ੍ਹੀ ਦੇਰ ਬਾਅਦ ਰਾਜਵੰਤ ਵੀ ਹਸਪਤਾਲ ਆ ਗਿਆ। ਸ਼ਾਮ ਨੂੰ ਸ਼ਿੰਦਰ ਹੁਣਾਂ ਦੇ ਵਾਪਸ ਆਇਆਂ ਤੋਂ ਖੁਸ਼ੀ ਸਾਰਿਆਂ ਨੂੰ ਮਿਲਣ ਤੋਂ ਬਾਅਦ ਬਹੁਤ ਪਿਆਰ ਨਾਲ ਦੀਪੀ ਨੂੰ ਵੀ ਮਿਲਣ ਗਈ ਤਾਂ ਦੀਪੀ ਨੇ ਉਹਨੂੰ ਰੋਕ ਕੇ ਪੁੱਛਿਆ ਕਿ ਖੁਸ਼ੀ, ਤੂੰ ਮੇਰੇ ਨਾਲ ਹਾਲੇ ਵੀ ਨਾਰਾਜ਼ ਏਂ? ਖੁਸ਼ੀ: ਲੈ ਭਾਬੀ, ਮੈਂ ਕਿਉਂ ਥੋਡੇ ਨਾਲ ਨਾਰਾਜ਼ ਹੋਣਾ? ਦੀਪੀ: ਫਿਰ ਤੂੰ ਮੈਥੋਂ ਦੂਰ-ਦੂਰ ਕਿਉਂ ਫਿਰਦੀ ਏਂ? ਮੇਰਾ ਨਾਮ ਕਿਉਂ ਨੀ ਲੈਂਦੀ? ਆਪਾਂ ਤਾਂ ਸਹੇਲੀਆਂ ਦੋਵੇਂ। ਖੁਸ਼ੀ: ਨਰਿੰਦਰ ਵੀਰਾ ਮੈਥੋਂ ਵੱਡਾ, ਫਿਰ ਮੈਂ ਭਾਬੀ ਹੀ ਕਹੂੰਗੀ। ਰਹੀ ਦੂਰ ਫਿਰਨ ਦੀ ਗੱਲ, ਮੈਂ ਤਾਂ ਵਿਆਹ ਦੇ ਕੰਮ-ਕਾਜ ਕਰਾਉਂਦੀ ਫਿਰਦੀ ਸੀ। ਗੁਰੀ ਤੋਂ ਜ਼ਿਆਦਾ ਕੰਮ ਨੀ ਹੁੰਦਾ ਹੁਣ, ਫਿਰ ਭੂਆ ਜੀ ਤੇ ਭਾਬੀ ਨਾਲ ਕੰਮ ਵੀ ਕਰਵਾਉਣਾ ਸੀ। ਉਸ ਤੋਂ ਬਾਅਦ ਬਲਵਿੰਦਰ ਨੇ ਖੁਸ਼ੀ ਨੂੰ ਉਸਦੇ ਸਹੁਰੇ ਘਰ ਛੱਡ ਦਿੱਤਾ। ਅਗਲੇ ਦਿਨ ਤੋਂ ਕਾਲਜ ਜਾਣ ਲੱਗ ਗਈ। ਉਹਦਾ ਹੁਣ ਸਿਰਫ਼ ਪੜ੍ਹਾਈ ਵੱਲ ਧਿਆਨ ਸੀ, ਕਿਉਂਕਿ ਫਰਵਰੀ ਵਿੱਚ ਉਹਦੇ ਪੇਪਰ ਸ਼ੁਰੂ ਹੋਣੇ ਸੀ।